ਹਾਂਜੀ ਮਿੱਤਰੋ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਗਾਣਾ ਸੀਗਾ, ਕਹਿੰਦੇ ਇੱਕ ਮਾਂ ਬੋਹੜ ਦੀ ਛਾਂ, ਦੋਨੇ ਇੱਕੋ ਜਿਹੇ, ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਬੋਹੜ ਦੀ ਛਾਂ ਕੋਈ ਨਹੀਂ ਲੈ ਸਕਦਾ, ਕਿਉਂਕਿ ਜਿਹੜੀ ਬੋਹੜ ਦੀ ਛਾਂ ਹੁੰਦੀ ਆ ਬਾਈ, ਮੈਂ ਕਹਿਣਾ ਬਸ ਕੋਈ ਲਫ਼ਜ਼ ਮੁੱਕ ਜਾਂਦੇ ਆ। ਤੇ ਆਜੋ ਫਿਰ ਤੁਹਾਨੂੰ ਇਹ ਗੱਲਾਂ ਕਰਾਂਗੇ ਬਾਅਦ ਚ ਆਪਾਂ। ਤੇ ਆਜੋ ਫਿਰ ਤੁਹਾਨੂੰ ਦਿਖਾਉਣੇ ਆ ਆਪਣਾ ਕਿਹੜੀਆਂ ਕਿਹੜੀਆਂ ਆਈਟਮਾਂ ਘਰੇ ਲਾਈਆਂ ਹੋਈਆਂ। ਆਜੋ ਫਿਰ। ਪਹਿਲਾਂ ਆਪਾਂ ਕਰਦੇ ਆ ਸਟਾਰਟਿੰਗ ਗੰਢਿਆਂ ਤੋਂ। ਆਹ ਦੇਖੋ, ਆਪਾਂ ਗੰਢੇ ਲਾ ਤੇ, ਤੇ ਚੱਲ ਪਏ ਵਧੀਆ ਬਾਬੇ ਦੀ ਕਿਰਪਾ ਨਾਲ, ਕਿਉਂਕਿ ਇੰਨੇ ਗੰਢੇ ਆਪਾਂ ਨੂੰ ਬਾਈ ਸਾਲ ਭਰ ਮੁੱਕਦੇ ਨਹੀਂਗੇ, ਠੀਕ ਆ। ਤੇ ਲਾਇਆ ਕਰੋ ਕੁਛ ਨਾ ਕੁਛ ਘਰੇ, ਤੇ ਬਾਕੀ ਬਹੁਤ ਭਰਾ ਲਾਉਂਦੇ ਆ ਤਾਂ ਵਧੀਆ ਲੱਗਦਾ, ਠੀਕ ਆ। ਤੇ ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਦੇਖੋ ਮੂਲੀਆਂ ਹਲੇ ਵੀ ਕੋਈ ਕੋਈ ਖੜੀ ਆ। ਤੇ ਇਧਰੋਂ ਪਾਲਕ, ਪਾਲਕ ਦਾ ਜਿਹੜਾ ਬੀਜ ਆ ਬਾਈ, ਅਸੀਂ ਘਰੇ ਹੀ ਤਿਆਰ ਕਰਦੇ ਹੁੰਦੇ ਆ, ਠੀਕ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਪਾਲਕ ਬਹੁਤ ਵੱਡੀ ਵੱਡੀ ਹੋਈ ਪਈ ਆ। ਇਹ ਮਤਲਬ ਬਹੁਤ ਵਾਰੀ ਧਰ ਲਈ ਅਸੀਂ। ਤੇ ਬਾਕੀ ਕਰਵਾਉਣੇ ਆ ਗੱਲ, ਸਾਡਾ ਫੋਰਮੈਨ ਉਹ ਬੈਠਾ ਉਧਰੋਂ। ਤੇ ਆ ਜਾਓ ਕਰਾਂ। ਆਹ ਦੇਖੋ, ਤੇ ਆਹ ਦੇਖੋ ਮਿੱਤਰੋ, ਇੰਨੇ ਤੌੜੇ ਤੌੜੇ। ਪੁੱਛਦੇ ਆਪਾਂ ਇੰਨੇ ਤੌੜੇ ਕਿਉਂ ਰੱਖੇ ਹੋਏ ਆ? ਇਹ ਕਾਹਦੇ ਵਾਸਤੇ ਰੱਖੇ ਹੋਏ ਇੰਨੇ ਤੌੜੇ? ਇੰਨੇ ਤੌੜੇ ਕਾਹਦੇ ਵਾਸਤੇ ਰੱਖਦੇ ਸੀ?
ਇਹ ਪਾਣੀ ਮੁੱਕ ਜਾਂਦਾ ਤਾਂ ਭਰ ਭਰ।
ਅੱਛਾ, ਵੀ ਟੂਟੀ ਨਾਲ ਸਟੋਰ ਕਰ ਕਰਕੇ ਰੱਖ ਲੈਂਦੇ ਹੋ। ਤੇ ਆਹ ਦੇਖੋ, ਇਧਰੋਂ ਤਾਰਾਂ ਤੂਰਾਂ ਛਿੱਲ ਕੇ ਲੋਡ ਹੋ ਰਹੀਆਂ ਨੇ। ਤੇ ਆਹ ਦੇਖੋ ਤੌੜੇ ਤੌੜੇ, ਆਹ ਸੀਗੀ ਟੂਟੀ। ਠੀਕ ਹੈ ਜੀ।
ਪਾਣੀ ਟੂਟੀ ਨਹੀਂ ਆਉਂਦੀ, ਫਿਰ ਭਰ ਕੇ ਰੱਖਣਾ ਪੈਂਦਾ।
ਇਹ ਤਾਂ ਗੱਲ ਹੈਗੀ ਆ। ਚਾਦਰਾਂ ਚੂਦਰਾਂ ਤੇ ਦੇਸੀ ਜੁਗਾੜ ਕਰਿਆ ਹੋਇਆ ਹੈਗਾ। ਆਹ ਕਰੰਟ ਆਉਣ ਦੀ ਬਾਹਰ ਆ, ਖਤਰੇ ਵਾਲਾ ਕੰਮ ਹੀ ਕਰ ਰੱਖਿਆ ਵਾ। ਕੀ ਗੱਲ ਹੋ ਗਈ ਉਹਨੂੰ ਲਾਈਟ ਨੂੰ?
ਟੂਬ ਜੀ ਨਹੀਂ ਚੱਲਦੀ ਤੇ ਨਹੀਂ ਮੱਚ ਮੁੱਚ ਨਾ ਗਈ।
ਇੱਕ ਮੈਨੂੰ ਗੱਲ ਦੱਸ ਵੀ ਜਿਹੜਾ ਮਤਲਬ ਆਹ ਬਲਬ ਆ, ਇਹਦਾ ਰੇਟ ਉਹੀ ਆ, ਮਤਲਬ ਇਹ ਵੱਧਦਾ ਘਟਦਾ ਨਹੀਂ? ਤੁਹਾਡੇ ਟਾਈਮਾਂ 'ਚ ਕਿੰਨੇ ਦਾ ਸੀਗਾ ਇਹ?
10 ਰੁਪਈਆਂ ਦੀ ਆਉਂਦਾ ਬਸ ਤਾਂ।
ਵੀ ਇਹਦਾ ਰੇਟ ਨਹੀਂ ਵਧਿਆ, ਹਨਾ? ਸਹੀ ਗੱਲ ਆ। ਹੋਰ ਕੁੱਲ ਚੀਜ਼ ਦਾ ਰੇਟ ਵਧ ਗਿਆ, ਗੁੜ ਦਾ ਵੀ, ਚਾਹ ਦਾ ਵੀ, ਸਾਰੀ ਚੀਜ਼ ਦਾ ਰੇਟ ਵਧ ਗਿਆ।
ਉਹਦੀ ਹੋ ਜਾਂਦਾ।
ਪਲੱਗ ਦਾ ਵੀ ਰੇਟ ਵਧ ਗਿਆ ਹੋਊਗਾ।
ਪਲੱਗ 10 ਰੁਪਈਆਂ ਦਾ।
ਹਾਂ, ਇਹ ਤਾਂ ਹੈ। ਤੇ ਆਹ ਦੇਖੋ ਮਿੱਤਰੋ, ਤੇ ਉਧਰੋਂ ਮੇਰਾ ਦਾਦਾ ਟੌਰ ਨਾਲ ਪਿਆ ਨਿੰਮ ਦੀ ਛਾਂ ਹੇਠਾਂ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ। ਛਾਂ ਦਾ ਨਜ਼ਾਰਾ ਲੈ ਰਿਹਾ, ਛਾਂ ਦਾ ਆਨੰਦ ਲੈ ਰਿਹਾ ਪੂਰਾ। ਆਹ ਦੇਖੋ, ਕਿਉਂ ਵੀ। ਬਾਕੀ ਬਾਈ ਹਰ ਇੱਕ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣੀਆਂ ਪਰਿਵਾਰਕ ਵੀਡੀਓ ਹੁੰਦੀਆਂ, ਤੁਹਾਨੂੰ ਪਤਾ ਹੀ ਆਪਣੀਆਂ, ਹਨਾ। ਤੇ ਆਪਾਂ ਤਾਂ ਕੋਸ਼ਿਸ਼ ਕਰਦੇ ਹੁੰਦੇ ਵੀ ਘੈਂਟ ਘੈਂਟ ਗੱਲਾਂ ਬਾਤਾਂ ਕਰੀਏ ਤੁਹਾਡੇ ਨਾਲ, ਕਿਉਂਕਿ ਸਾਨੂੰ ਵੀ ਵਧੀਆ ਲੱਗਦਾ ਤੇ ਤੁਹਾਡੇ ਭਰਾਵਾਂ ਨੂੰ, ਪਿਆਰ ਕਰਨ ਵਾਲਿਆਂ ਨੂੰ ਵੀ ਵਧੀਆ ਲੱਗਦਾ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਆਪਾਂ ਮਸ਼ੀਨ ਦਿਖਾਉਣ ਲੱਗੇ ਹਾਂ, ਜੋ ਕਿ ਬਹੁਤ ਹੀ ਪੁਰਾਣੀ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਹੁਣ ਵਿਕਾਊ ਕੀਤੀ ਹੋਈ ਹੈਗੀ ਤੇ ਆਪਾਂ ਵੀਡੀਓ ਪਾਈ ਹੋਈ ਆ। ਤੇ ਬਾਕੀ ਤੁਸੀਂ ਕਿਸੇ ਨੇ ਲੈਣੀ ਹੋਈ ਤਾਂ ਵੀਰੇ ਸੰਪਰਕ ਕਰ ਲਿਓ, ਠੀਕ ਹੈ ਜੀ। ਉਹ ਵੀਡੀਓ ਆਪਣੀ ਰੀਲ ਪਾਈ ਹੋਈ ਆ, ਇਹ ਜਲਦੀ ਆਪਾਂ। ਤੇ ਆਹ ਦੇਖੋ, ਟੈਂਕੀ ਵਾਲਾ ਜੁਗਾੜ ਵੀ ਕੀਤਾ ਹੋਇਆ। ਚਲੋ ਠੀਕ ਆ ਮਿੱਤਰੋ, ਕਰ ਦਿਓ ਸ਼ੇਅਰ, ਧੰਨਵਾਦ।